ਕਾਂਗਰਸ ਛੱਡਨ ਦੀ ਮੇਨ ਬਜਾ ਕੇ ਉੱਥੇ ਡਿਸਪਲਿਨ ਨਹੀਂ ਆ ਕਿ ਮੈਂ ਤਾਂ ਪਾਰਟੀ ਛੱਡਦੀ ਵੀ ਤੂੰ ਭਾਈ ਆਪ ਹੀ ਸੰਭਲਾ ਕਿਉਂਕਿ ਇਹ ਜਿਹੜੀ ਗੱਲ ਕਰਦਾ ਜਿਹੜੇ ਡਿਸਪਲਿਨ ਦੀ ਬਹੁਤ ਵੱਡੀ ਕਮੀ ਹੈ ਜਿਹਦਾ ਇਸ ਲੈਵਲ ਦੇ ਬੰਦੇ ਪਾਰਟੀ 'ਚ ਉਹ ਕਰਦੇ ਆ ਵਿਰੋਧਤਾ ਕਰਦੇ ਆ ਕੈਂਡੀਡੇਟਾਂ ਦੀ ਤਾਂ ਉਹ ਪਾਰਟੀਆਂ ਚੰਗੀਆਂ ਨਹੀਂ ਤਰੱਕੀ ਨਹੀਂ ਕਰਨਗੀਆਂ ਦੇ ਸੁਣਵਾਈ ਨਹੀਂ ਹੋਈ ਜੀ ਸੁਣਵਾਈ ਨਹੀਂ ਹੋਈ ਰੋਹਲ ਕਾਂਦੀ ਨੂੰ ਵੀ ਕਿਹਾ ਸੀ ਮੇਰੇ ਸਾਥੀ ਖੜੇ ਆ ਉਹਨਾਂ ਨੂੰ ਵੀ ਚਿੱਟੀ ਦਿੱਤੀ ਸੀ ਸਾਰੀ ਵੀ ਭਾਈ ਗੱਲ ਸੁਣੋ ਵੀ ਜਿਹੜੇ ਆਪਾਂ ਚੀਫ ਮਿਨਿਸਟਰ ਐਲਾਨ ਕਰਦੇ ਆ ਉਹ ਤਾਂ ਆਪਣੇ ਕੈਂਡੀਡੇਟ ਦੇ ਖਾਤੇ ਬੰਦੇ ਖੜੇ ਕਰਦੇ ਆ ਤੇ ਹਰ ਪਾਸੇ ਜਿਹੜੇ ਗਰੀਬ ਆ ਉਹ ਕੁਛ ਐ ਜੀ ਗਵਰਨਮੈਂਟ ਕਿਉਂਕਿ ਉਹ ਸਾਨੂੰ ਇਹੀ ਗੱਲ ਕਹਿੰਦੇ ਤੁਸੀਂ ਤਾਂ ਲੜਦਾ ਹੀ ਰਹਿੰਦੇ ਹੋ ਸਾਰੇ ਲੀਡਰ ਵੀ ਕਹਿੰਦੇ ਤੁਸੀਂ ਲਾਫਜ਼ ਲੜਦੇ ਰਹਿੰਦੇ ਵੀ ਕਾਂਗਰਸ ਕੀ ਕਰੂਗੀ ਬੜੀ ਖੁਸ਼ੀ ਹੈ ਕਿ ਸਾਡੇ ਵੱਡੇ ਭਰਾ ਗੁਰਪ੍ਰੀਤ ਸਿੰਘ ਜਿਨ੍ਹਾਂ ਨੂੰ ਪਿਆਰ ਨਾਲ ਲੋਕ ਜੀਪੀਜੀ ਕਹਿੰਦੇ ਆ ਜਿਹੜੇ ਐਕਐਮਐਲਏ ਨੇ ਬੱਸੀ ਪਠਾਣਾ ਤੋਂ ਤੇ ਕਾਂਗਰਸ ਦੇ ਜਿਹੜੇ ਕਹ ਲੋ ਉਹ ਲੀਡਰ ਨੇ ਜਿਨ੍ਹਾਂ ਨੂੰ ਲੋਕ ਜਿਹੜੇ ਆ ਉਹ ਪਿਆਰ ਕਰਦੇ ਆ ਸੋ ਅੱਜ ਉਹ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਅਗਵਾਈ 'ਚ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ ਅਸੀਂ ਉਹਨਾਂ ਦਾ ਸਵਾਗਤ ਕਰਦੇ ਆ ਤੇ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਕਿ ਇਹਨਾਂ ਦੇ ਆਉਣ ਨਾਲ ਪੂਰੇ ਫਤੇਗੜ ਜ਼ਿਲ੍ਹੇ 'ਚ ਲੋਕ ਸਭਾ 'ਚ ਆਮ ਆਦਮੀ ਪਾਰਟੀ ਨੂੰ ਜਿਹੜੀ ਬਹੁਤ ਵੱਡੀ ਜਿਹੜੀ ਤਾਕਤ ਹੈ ਉਹ ਮਿਲੂਗੀ ਕਿਉਂਕਿ ਕੱਲੇ ਨਹੀਂ ਅੱਜ ਸੈਂਕੜੇ ਵਰਕਰਾਂ ਦੇ ਜਿਹੜੇ ਕਾਂਗਰਸ ਦੇ ਅਹੁਦੇਦਾਰ ਨੇ ਕਮੇਟੀਆਂ ਦੇ ਪ੍ਰਧਾਨ ਨੇ ਸਰਪੰਚ ਨੇ ਕਾਉਂਸਲਰ ਨੇ ਉਹਨਾਂ ਨੂੰ ਨਾਲ ਲੈ ਕੇ ਜੀਪੀਜੀ ਜਿਹੜੇ ਆ ਉਹ ਸ਼ਾਮਲ ਹੋਇਆ ਸੋ ਪੂਰੇ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਜਿਹੜਾ ਕਾਫਲਾ ਵਧ ਰਿਹਾ ਹੈ ਕਿਉਂਕਿ ਲਗਾਤਾਰ ਜਿਹੜੀ ਭਗਵੰਤ ਮਾਨ ਜੀ ਦੀ ਸਰਕਾਰ ਹੈ ਉਹ ਲੋਕਪੱਖੀ ਜਿਹੜੇ ਫੈਸਲੇ ਲੈ ਰਹੀ ਹੈ ਲੋਕ ਪੰਜਾਬ ਦੇ ਗਰਾਊਂਡ ਤੇ ਕੁਛ ਨੇ ਚਾਹੇ ਉਹ ਬਿਜਲੀ ਨੂੰ ਲੈ ਕੇ ਹੋਵੇ ਚਾਹੇ ਸਰਕਾਰੀ ਨੌਕਰੀਆਂ ਨੂੰ ਲੈ ਕੇ ਹੋਵੇ ਚਾਹੇ ਜੋ ਆਮ ਆਦਮੀ ਪਾਰਟੀ ਕਰਪਸ਼ਨ ਦੇ ਪ੍ਰਤੀ ਸਟੈਂਡ ਲੈ ਰਹੀ ਹੈ ਸੋ ਲਗਾਤਾਰ ਲੋਕਪੱਖੀ ਫੈਸਲੇ ਨੂੰ ਦੇਖਦੇ ਹੋਏ ਲੋਕ ਨੇ ਜਿਹੜੇ ਪੰਜਾਬ ਦੇ ਆਮ ਆਦਮੀ ਪਾਰਟੀ ਦਾ ਜਿਹੜਾ ਪੱਲਾ ਫੜ ਰਹੇ ਆ ਸੋ ਜੀਪੀਜੀ ਵੈਸੇ ਵੀ ਜਿਹੜੀ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਲੋਕਾਂ ਨਾਲ ਮਿਲਣ ਦਾ ਤਰੀਕਾ ਜਿਹੜਾ ਇਹਨਾਂ ਦਾ ਲਹਿਜਾ ਉਹ ਪਹਿਲਾਂ ਤੋਂ ਜਿਹੜਾ ਆਮ ਆਦਮੀ ਪਾਰਟੀ ਆਲਾ ਸੀ ਸੋ ਅੱਜ ਇਹ ਆਏ ਨੇ ਸਾਨੂੰ ਬਹੁਤ ਖੁਸ਼ੀ ਹੈ ਤੇ ਇਹਨਾਂ ਦਾ ਪਾਰਟੀ ਸਵਾਗਤ ਹੋਣ ਤੇ ਅਸੀਂ ਨਿੱਘਾ ਜਿਹੜਾ ਪਾਰਟੀ ਵੱਲੋਂ ਸਵਾਗਤ ਕਰਦੇ ਆ ਮੈਂ ਹੁਣ ਜੀਪੀਜੀ ਜੀ ਦੇ ਨਾਲ ਥੋੜਾ ਕੀ ਤੁਸੀਂ ਵੀ ਇਹ ਕਿ ਤੁਸੀਂ ਵੀ ਸਰਪੰਚ ਤੋਂ ਕੈਂਡੀਡੇਟ ਹੋ ਰਹੇ ਹੋ ਦੇਖੋ ਇਹ ਪਤਾ ਨਹੀਂ ਚਰਚਾ ਜਿਹੜੀਆਂ ਨੇ ਉਹ মিডিਆ ਕੋਲੇ ਜਾਦਾ ਪਤਾ ਨਹੀਂ ਪੀਏਸੀ ਦੀ ਮੀਟਿੰਗ ਤੋਂ ਵੀ ਪਹਿਲਾਂ ਆ ਜਾਂਦੀਆਂ ਨਿਗੀਆਂ ਹੁਣ ਦੇਖੋ ਹਜੇ ਪਾਰਟੀ ਦੀ ਜਿਹੜੀ ਟਿਕਟ ਕਿਨੇ ਕਿੱਥੋਂ ਲੜਨੀ ਹੈ ਕੌਣ ਕੈਂਡੀਡੇਟ ਹੋਊਗਾ ਕਿਉਂਕਿ ਇਦੋਂ ਬਾਅਦ ਮੈਨੂੰ ਪਤਾ ਤੁਸੀਂ ਜੀਪੀਜੀ ਦਾ ਵੀ ਪੁੱਛਣਾ ਸੋ ਇਹ ਸਾਰਾ ਨਾ ਜਿਹੜੀ ਪੀਏਸੀ ਦੀ ਕਮੇਟੀ ਜਿਹੜੀ ਹੈ ਉਹ ਡਿਸਾਈਡ ਜਿਹੜੀ ਹੈ ਉਹ ਕਰਦੀ ਹੈ ਕਿ ਕੌਣ ਇਲੈਕਸ਼ਨ ਲੜੂਗਾ ਕਿੱਥੋਂ ਲੜੂਗਾ ਤੋ ਅਸੀਂ ਆਮ ਆਦਮੀ ਪਾਰਟੀ ਦੇ ਸ਼ਿਪਾਹੀ ਅੱਜ ਤੋਂ ਜੀਪੀਜੀਬੀ ਸ਼ਿਪਾਹੀ ਨੇ ਜਿੱਥੇ ਵੀ ਪਹਿਲਾਂ ਪਾਰਟੀ ਨੇ ਡਿਊਟੀ ਲਾਈ ਹੈਗੀ ਉਥੇ ਅਸੀਂ ਇਮਾਨਦਾਰੀ ਨਾਲ ਸਾਰੀ ਡਿਊਟੀ ਨਿਭਾਉਣੇ ਆ ਤੇ ਉਹ ਨਾਲ ਸਮੇਂ ਚ ਵੀ ਨਿਭਾਵਾਂਗੇ ਪਰ ਇਹ ਫੈਸਲਾ ਜਿਹੜਾ ਸਾਡੀ ਜਿਹੜੀ ਲੀਡਰਸ਼ਿਪ ਹੈ ਭਗਵੰਤ ਮਾਨ ਜੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਪੀਏਸੀ ਕਮੇਟੀ ਨੇ ਕਰਨਾ ਉਸ ਤੋਂ ਬਾਅਦ ਹੀ ਜਿਹੜਾ ਕੁਝ ਕਿਹਾ ਜਾ ਸਕਦਾ ਜੀਪੀਜੀਬੀ ਇੱਕ ਸਸ ਜੀ ਬਿਲਕੁਲ ਰਾਮ ਨਰਾ ਰਾਮ ਚੱਡਨ ਮਜ਼ਾਕ ਹੀ ਕਾਂਗਰਸ ਛੱਡਨ ਦੀ ਮੇਨ ਬਜਾ ਕੇ ਉਥੇ ਡਿਸਪਲਿਨ ਨਹੀਂ ਆ ਤੁਸੀਂ ਦੇਖਿਆ ਪਿਛਲੇ ਮੱਲਵ ਇਹਦੇ ਹਾਈ ਲੈਵਲ ਦੇ ਜਿਹੜੇ ਲੀਡਰ ਹੁੰਦੇ ਨੇ ਉਹ ਵੀ ਆਪਣਾ ਪਰਵਾਹ ਹੀ ਦੇਖਦੇ ਨੇ ਪਰ ਮੈਨੂੰ ਬਹੁਤ ਵਧੀਆ ਲੱਗਿਆ ਮੈਂ ਨੁਕਤਾ ਤੀਨੀ ਨਹੀਂ ਕਰਾਂਗਾ ਕਿਸੇ ਗਵਰਨਮੈਂਟ ਦੀ ਪਰ ਮੈਨੂੰ ਭਗਵੰਤ ਸਨਮਾਨ ਜੀ ਦਾ ਬਹੁਤ ਜਿਹੜਾ ਕੰਮ ਹੈ ਉਹ ਪਸੰਦ ਆਇਆ ਤੇ ਵਧੀਆ ਲੱਗਿਆ ਕਿ ਲੀਡਰ ਇਮਾਨਦਾਰ ਹੈ ਇਹ ਟੀਮ ਇਮਾਨਦਾਰ ਲੀਡਰ ਹੈ ਤੇ ਸਾਨੂੰ ਵੀ ਤਾਂ ਹੀ ਚੰਗਾ ਲੱਗਿਆ ਅੱਜ ਦੀ ਪਾਰਟੀ ਚੇਂਜ ਕਰ ਰਹੇ ਆਂ ਪਾਰਟੀ ਜੁਆਇਨ ਕਰ ਰਹੇ ਆਂ ਇਹ ਵਾਕਈ ਲੋਕਾਂ ਦਾ ਜਿਹੜਾ ਹੈਗਾ ਪਿਆਰ ਅੱਜ ਗਰਾਸ ਰੂਟ ਤੇ ਲੋਕੀ ਕਿਹਦੀ ਗੱਲ ਕਰਦੇ ਤਾਂ ਆਮ ਪਾਰਟੀ ਦੀ ਲੋਕੀ ਗੱਲ ਕਰਦੇ ਭਗਵੰਤ ਮਾਨ ਦੀ ਗੱਲ ਕਰ ਰਹੇ ਕਿਉਂਕਿ ਜਿਹੜੇ ਮੰਤਰੀ ਨੇ ਅਹੇਰ ਸਾਹਿਬ ਕੜਿਆ ਤੇ ਵਾਕਈ ਬਹੁਤ ਵਧੀਆ ਕੰਮ ਕਰਦੇ ਆ ਗਰਾਸ ਰੂਟ ਤੇ ਜਿਹੜੇ ਗਰਾਸ ਰੂਟ ਤੇ ਲੋਕੀ ਕੰਮ ਕਰਨਗੇ ਉਹ ਹਮੇਸ਼ਾ ਹੀ ਉਹਨਾਂ ਨੂੰ ਤਾਕਤ ਮਿਲੂਗੀ ਕਹਿੰਦੇ ਫਤੇਗੜ ਤੋਂ ਤੁਸੀਂ ਕੈਂਡੀਡੇਟ ਹੋਵੋਗੇ ਤਿਆਰੀ ਕਰ ਸਕਦੇ ਇਹ ਤਾਂ ਹਾਈ ਕਮਾਂਡ ਦਾ ਹੀ ਅਹੇਰ ਸਾਹਿਬ ਇਹ ਮੀਰ ਜੀ ਖੜੇ ਨੇ ਤੇ ਭਗਵੰਤ ਮਾਨ ਜੀ ਨੂੰ ਮਿਲ ਕੇ ਆਏ ਆ ਇਹ ਤਾਂ ਹਾਈ ਕਮਾਂਡ ਦਾ ਫੈਸਲਾ ਹੋਊਗਾ ਉਸ ਤੋਂ ਬਾਅਦ ਆਪਾਂ ਇਹ ਚੀਜ਼ ਦੱਸ ਸਕਦੇ ਨਹੀਂ ਚੱਲੀ ਸਰ ਸਾਹਿਬ ਯਾਰ ਜੀ ਤੁਹਾਡਾ ਨੰਬਰ ਕਿ ਕੋਈ ਉਹ ਪਤਾ ਗੱਲ ਕੀ ਮੈਂ ਤਾਂ ਪਾਰਟੀ ਛੱਡਦੀ ਵੀ ਤੂੰ ਭਾਈ ਆਪ ਹੀ ਸੰਭਲ ਠੀਕ ਹੈ ਨਾ ਕਿਉਂਕਿ ਇਹ ਚ ਜਿਹੜੀ ਗੱਲ ਕਰਦਾ ਜਿਹੜੇ ਡਿਸਪਲਿਨ ਦੀ ਬਹੁਤ ਵੱਡੀ ਕਮੀ ਹੈ ਕਿਉਂਕਿ ਰੋਕਿਆ ਨਹੀਂ ਜਾ ਸਕਦਾ ਜਿਹੜਾ ਇਸ ਲੈਵਲ ਦੇ ਬੰਦੇ ਪਾਰਟੀ 'ਚ ਉਹ ਕਰਦੇ ਆ ਵਿਰੋਧਤਾ ਕਰਦੇ ਆ ਕੈਂਡੀਡੇਟਾਂ ਦੀ ਤਾਂ ਉਹ ਪਾਰਟੀਆਂ ਚੰਗੀਆਂ ਨਹੀਂ ਤਰੱਕੀ ਨਹੀਂ ਕਰਨਗੀਆਂ ਅੱਜ ਸਾਥ ਸੁਣਵਾਈ ਵੀ ਕੋਈ ਨਹੀਂ ਹੈਗੀ ਦਾ ਮਤਲਬ ਤੁਸੀਂ ਇਹਨਾਂ ਰੋਣਾ ਪਾਇਆ ਸੁਣਵਾਈ ਵੀ ਨਹੀਂ ਹੋਈ ਨਹੀਂ ਹੈਗੀ ਨਹੀਂ ਸੁਣਵਾਈ ਨਹੀਂ ਹੋਈ ਜੀ ਸੁਣਵਾਈ ਨਹੀਂ ਹੋਈ ਰੋਹਲ ਕਾਂਦੀ ਨੂੰ ਵੀ ਕਿਹਾ ਸੀ ਮੇਰੇ ਸਾਥੀ ਖੜੇ ਆ ਉਹਨਾਂ ਨੂੰ ਵੀ ਚਿੱਠੀ ਦਿੱਤੀ ਸੀ ਸਾਰੀ ਵੀ ਭਾਈ ਗੱਲ ਸੁਣੋ ਵੀ ਜਿਹੜੇ ਆਪਾਂ ਚੀਫ ਮਿਨਿਸਟਰ ਐਲਾਨ ਕਰਦੇ ਆ ਉਹ ਤਾਂ ਆਪਣੇ ਕੈਂਡੀਡੇਟ ਦੇ ਖਿਲਾਫ ਬੰਦੇ ਖੜੇ ਕਰਦੇ ਆ ਤੇ ਹੁਣ ਵੀ ਜਦੋਂ ਉਹ ਬਣੇ ਨੇ ਤਾਂ ਜੇ ਜੇ ਸਾਡੇ ਹਲਕਿਆਂ 'ਚ ਦੁਬਾਰੇ ਫੇਰ ਉਹਨੇ ਇਹ ਚੀਜ਼ਾਂ ਸ਼ੁਰੂ ਕਰਤੀਆਂ ਤਾਂ ਹੀ ਅੱਜ ਅਸੀਂ ਸਾਨੂੰ ਇਹ ਸਟੈਪ ਲੈਣਾ ਪਿਆ ਕਿਉਂਕਿ ਕਿਉਂਕਿ ਸਾਨੂੰ ਬਹੁਤ ਵਧੀਆ ਜਿਹੜੇ ਕੰਮ ਐ ਕਿਉਂਕਿ ਮੈਂ ਗਰਾਸ ਰੂਟ ਤੇ ਜਾਣਾ ਹਾਂ ਰੋ ਘੱਟੋ ਘੱਟ 6 ਪਿੰਡਾਂ 'ਚ ਮੈਂ ਜਾਣਾ 5 ਤੇ 6 ਪਿੰਡਾਂ ਜਾਣਾ ਤੇ ਹਰ ਪਾਸੇ ਜਿਹੜੇ ਗਰੀਬ ਐ ਉਹ ਖੁਸ਼ ਹੋਣ ਗਵਰਨਮੈਂਟ ਤੋਂ ਕਿਉਂਕਿ ਉਹ ਸਾਨੂੰ ਇਹੀ ਗੱਲ ਕਹਿੰਦੇ ਤੁਸੀਂ ਤਾਂ ਲੜਦਾ ਹੀ ਰਹਿੰਦੇ ਹੋ ਸਰ ਲੀਡਰ ਵੀ ਕਹਿੰਦੇ ਤੁਸੀਂ ਲਾਬਜ਼ ਲੜਦੇ ਰਹਿੰਦੇ ਵੀ ਕਾਂਗਰਸ ਕੀ ਕਰੋਗੇ